ਚਲਾ ਫਿਰ ਲਗਾਮ ਤੇ ਖਿੱਚ ਇਹਦੀ, ਖਿੱਚ ਐਨੂੰ ਐਨੂੰ ਪਰ ਐਨੂੰ ਐਨੂੰ ਬੰਬੀ ਨੂੰ।
ਭੱਜ। ਵਾਹ ਮੰਮਾ।
ਉਹ ਲੈ ਅੱਛਾ ਵਿੱਚ ਖਿਲਾਰ। ਮੈਂ ਗੱਲ ਇੱਕ ਠੋਕ ਕੇ ਕਹਿਣਾ, ਜੱਟ ਦਾ ਪੁੱਤ ਨਾ ਆਖਿਓ ਜੇ ਇੱਥੋਂ ਦਾ ਕੱਲਾ ਕੱਲਾ ਬੱਚਾ ਵੀ ਇੰਟਰਨੈਸ਼ਨਲ ਗੇਮ ਨਾ ਖੇਡੂ ਕੋਈ ਤਾਂ ਦੱਸਿਓ, ਠੀਕ ਆ? ਇਹ ਮਿਹਨਤ ਹੈ, ਮੇਰੇ ਅੰਦਰ ਅੱਗ ਆ, ਇਹ ਹੰਕਾਰ ਨਹੀਂ ਹੈ ਕੋਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਦੇ ਆ ਨਵੇਂ ਵਲੋਗ ਦੀ ਸਟਾਰਟਿੰਗ। ਉਮੀਦ ਕਰਦੇ ਆ ਤੁਸੀਂ ਸਾਰੇ ਵੀਰ ਭਰਾ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਾਂ ਫੁੱਲ ਚੜ੍ਹਦੀ ਕਲਾ ਦੇ ਵਿੱਚ ਆ। ਅੱਜ ਸੋਮਵਾਰ ਆ, ਮਿਹਨਤ ਵੀ ਫੁੱਲ ਚੱਲੂਗੀ ਤੇ ਮੈਂ ਆਪਦੀ ਮਿਹਨਤ ਲਾ ਵੀ ਆਇਆ ਤੇ coach sahab ਨਾਲ ਹੀ ਹਾਸੀਆਂ ਖੇਡੀਆਂ ਚੱਲਦੀਆਂ ਰਹਿਣਗੀਆਂ। ਅੱਠ ਵੱਜ ਗਏ ਆ ਤੇ ਕੋਠੇ ਚੜ੍ਹ ਵੀ ਗਿਆ ਗੁੱਡੀ ਲੈ ਕੇ। ਮੈਂ ਕਿਹਾ ਹੈਗੇ ਦੋ ਦਿਨ ਪੁੱਤ ਲੱਲਾ ਆਨੰਦ, ਬਾਅਦ ਚ ਲੱਗ ਜਾਣੇ ਸਕੂਲ। ਇਹ ਕਿੱਥੇ ਹੈ? ਇਹ ਕੌਣ ਹੈ? ਇਹ coach ਹੈ ਤੇ ਉਹ coach ਦੀ ਮੰਮੀ ਹੈ। ਮੰਮੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਭਾਜੀ?
ਵਧੀਆ।
ਵਧੀਆ। ਵਿਆਹ ਤੇ ਤੁਸੀਂ ਬਹੁਤ ਅੱਤ ਕਰਾਈ
ਹੂੰ ਅੱਤ ਨਹੀਂ ਕਰਾਈ।
ਹੈਂ?
ਨਹੀਂ ਕਰਾਈ।
ਕਿਉਂ ਨਹੀਂ ਕਰਾਈ? ਆਹ ਜਿਹੜੇ ਵੀਰ ਵਲੋਗ ਵੇਖਣੇ ਕਹਿਣ ਡੇ ਆ।
ਬੜੀ ਕਰਾਈ ਆ ਤੇ ਥੋੜੀ ਜਿਹੀ ਕਰਾਈ, ਥੋੜੀ ਜਿਹੀ ਲੈ ਲਈ ਕਸਰ ਹੱਥ।
ਹੈਂ, ਰਹਿ ਗਈ ਥੋੜੀ ਜਿਹੀ ਕਸਰ। ਤੇ ਗੁੱਡੀਆਂ ਤੜਕੇ ਫੜ ਲਈਆਂ, ਕੀ ਚੱਕਰ ਆ? ਜੁੱਤੀਆਂ ਦੀ ਭੁੱਖ ਆ ਕਿ ਤਾਮਾ ਜਾਮਾ ਉਲਝਿਆ, ਸਿਸਟਮ ਖਰਾਬ ਹੈ?
ਅਰੇ
ਦੱਸ।
ਹਾਂਜੀ।
ਰਾਤ ਮੈਨੂੰ ਆਂਦਾ ਸੀ, ਭਾਜੀ ਮੈਨੂੰ ਨਾ ਸਵੇਰੇ ਜਿੰਮ ਲੈ ਜਿਓ। ਤੇ ਸਵੇਰੇ ਮੈਂ ਸੁੱਤਾ, ਪਾਪਾ ਨਾਲ ਜੱਫੀ ਪਾ ਕੇ coach. ਮੈਂ ਕਿੱਦਾਂ ਜਾਣਾ? ਪਾਪਾ ਨੇ ਨਿੱਘ 'ਚ ਹੀ ਪੂਰਾ ਚੜਾਇਆ ਇਹਨੂੰ। ਹੈਂ, ਜੀ ਨਹੀਂ ਕੀਤਾ ਜਾਣ ਨੂੰ?
ਹਾਂਜੀ। ਕੀਤਾ ਹੀ।
ਹਾਂ, ਤੂੰ ਨਾ ਕਿਉਂ ਕੀਤੀ ਫਿਰ ਮੈਨੂੰ?
ਉਹ ਚੇਤਾ ਭੁੱਲ ਗਏ।
ਹਾਂ, ਚੇਤਾ ਕਿਉਂ ਭੁੱਲ ਗਿਆ? ਮੈਂ ਚੇਤਾ ਕਰਾਉਣ ਡਿਆ ਤੈਨੂੰ।
ਉਹ ਟਿੰਗਲਿੰਗ ਲਿੰਗ।
ਕੀ ਦੌੜਾ ਪਿਆ ਸੀ?
ਨਹੀਂ।
ਹਾਂ, ਚਲੀਏ ਬੰਬੀ ਤੇ ਫਿਰ।
ਚਲੋ।
ਲਓ ਜੀ, ਵੇਖ ਕੇ ਆਉਂਦੇ ਅਕੈਡਮੀ ਦਾ ਕੰਮ ਕਿੱਥੋਂ ਤੱਕ ਪਹੁੰਚਿਆ। coach sahab ਪਾਈਏ ਚੱਲੇ ਫਿਰ?
ਹਾਂਜੀ। ਚਲੋ।
ਚਲੋ ਫਿਰ ਆ ਜਾਓ।
ਚਲੋ।
ਲਓ ਜੀ ਪਿਆਰਿਓ, ਟਾਈਮ ਹੋ ਗਿਆ ਜੀ ਮਿਹਨਤ ਦਾ, ਫੁੱਲ ਐਨਰਜੀ ਆ ਜੀ। ਤੇ ਇੱਕ ਐਨਰਜੀ ਡਰਿੰਕ ਮੈਂ ਹੋਰ ਪੀਣ ਲੱਗਾ, ਉਹ ਤੁਹਾਨੂੰ ਦਿਖਾਵਾਂ। ਪੀਤੀ ਤੁਸੀਂ ਘੱਟ ਵੱਧ ਹੀ ਹੋਊਗੀ ਮੇਰੇ ਖਿਆਲ ਨਾਲ, ਇਸ ਤੋਂ ਉੱਤੇ ਕੁਛ ਨਹੀਂ ਹੋਊਗਾ। ਮੰਮੀ ਦੱਸਿਓ ਕੀ ਹੈ ਇਹ?
ਇਹ ਬਾਬਾ ਦਰਬਾਰ ਸਾਹਿਬ ਦਾ।
ਅੰਮ੍ਰਿਤ ਆ ਜੀ ਦਰਬਾਰ ਸਾਹਿਬ ਦਾ। ਬਹੁਤ ਜਾਨ ਹੈ ਇਹੋ ਜਿਹੀਆਂ ਚੀਜ਼ਾਂ 'ਚ। ਇਹ ਚੀਜ਼ਾਂ ਅਸੀਂ ਭੁੱਲੀ ਜਾਂਦੇ, ਪਰ ਨਹੀਂ, ਤੁਹਾਨੂੰ ਕੰਮ ਕਰਨਾ ਪੈਣਾ ਇਹ ਚੀਜ਼ਾਂ ਤੇ। ਚੜ੍ਹਦੀ ਕਲਾ ਹੀ ਆ। ਇਸ ਤੋਂ ਉੱਤੇ ਕੋਈ ਪ੍ਰੀ ਵਰਕਆਊਟ ਹੋ ਸਕਦਾ, ਕੋਈ ਡਰਿੰਕ ਹੋ ਸਕਦੀ, ਇਸ ਤੋਂ ਉੱਤੇ ਕੁਛ ਨਹੀਂ ਹੋ ਸਕਦਾ। ਕਿ ਉਹ ਬੇੜੀ ਥੱਲੋਂ ਆਏ, ਇੱਥੇ ਸਾਰੇ ਹੀ ਦੁੱਖ ਦਲਿੱਦਰ ਖਤਮ ਆ।
ਅਕਾਲ। ਲਓ ਜੀ, ਰੈਡੀ ਟੂ ਗੋ?
ਹਾਂਜੀ।
ਹਾਂਜੀ, ਕਿੱਦਾਂ?
ਹਾਂਜੀ, ਵਧੀਆ।
ਚੜ੍ਹਦੀ ਕਲਾ ਕਰਦੇ ਫਿਰ ਕੰਨ ਖੜੇ।
ਹਾਂਜੀ। ਤੇਰੇ ਲਈ ਪੱਟ ਤੇ ਪੌਣੀ ਮੋਨੀ ਮੈਂ ਦੀਆਂ ਚ ਲਿਖੀ ਮੇਰਾ ਨਾਂ।
ਉਹ ਮਾਮਾ ਕੰਨ ਖੜੇ ਕਾ ਤੂੰ ਲੱਤਾਂ ਖੜੇ ਕਰੀ ਜਾਂਦਾ? ਇਹ ਬੰਦਾ ਨਾ ਥੋੜਾ ਜ਼ਿਆਦਾ ਹੀ ਮਸਤੀ ਜਿਹੀ ਅਰੀ ਮਸਤ ਵਾਲਾ ਹੀ ਆਉ ਹੀ ਆਂਦੇ ਹੀ। ਚੱਲ ਗਿਆ, Ready to go?
ਚਲੋ। Okay.
ਅਕਾਲ।
ਹਲ
ਮਿਲਦੇ ਆ
ਬੰਬੀ ਦੇ ਜਾ ਕੇ।
ਬੰਬੀ ਤੇ
ਜਾ ਕੇ।
ਚੱਲ ਕਰ ਸਟਾਰਟ।
ਓ
ਲੈ ਪੈਰ ਲੱਗਦੇ ਨਹੀਂ ਤੇਰੇ, ਫਾਹ ਤੂੰ ਵੱਡੇ ਵੱਡੇ ਲੈਣਾ। ਚਲ ਮੋੜ ਦੇ ਲੱਤਾਂ ਨਾ ਮੋੜ ਤੇ ਸਲਫ ਨਾ ਮਾਰੀ, ਮੋੜ। ਉਹ ਯਾਰ ਤੇਰਾ ਆਉਣ ਡਿਆ ਓਏ, ਓਏ ਸਹੇਲੀ ਸਾਈ ਤੇਰੀ।
ਕੁੱਤਾ
ਨਾ ਨਾ ਸਹੇਲੀ ਆ ਤੇਰੀ।
ਨਹੀਂ
ਕੀ ਆ ਰਿਹਾ?
ਜਾ।
ਚੱਲ ਮੋੜ ਫਿਰ ਸਕੂਟਰੀ। ਲੈ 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 ਲੈ, ਨਹੀਂ ਨਹੀਂ, ਮੁੰਡਾ ਤਾਕਤਵਰ ਆ ਭਈ ਇਹਦਾ ਜੀ।
ਓ ਮਤ
ਉਹ ਦੀ ਭਾਂਦੇ ਲੈਟਾਂ, ਭਾਂਦੇ ਲੈਟਾਂ ਮੋੜ ਚੱਜ ਨਾ ਜਾਣੇ ਨਹੀਂ ਆ।
ਨਹੀਂ।
ਚੱਲ ਮੈਂ ਆਪ ਚਲਾਉਣਾ, ਮਿਲਦੇ ਤੁਹਾਨੂੰ ਮੋਟਰ ਤੇ ਜਾ ਕੇ। ਉਹ ਜੀ ਘੋੜੀ ਤੇ ਬਾਂਦਰ ਬੈਠਾ ਜੇ ਅੱਜ।
ਸ਼ਿਵੀ ਤੇ ਮੱਕੇ ਆਦੀ ਸ਼ਿਵੀ ਤੇ।
ਹਾਂ, ਕਿੱਦਾਂ ਦਾ ਫੀਲ ਹੋ ਰਿਹਾ ਜੀ ਭਾਈ ਤੁਹਾਨੂੰ?
ਵਧੀਆ।
ਵਧੀਆ ਫੀਲ ਹੋ ਰਿਹਾ। ਆ ਜੀ coach ਦੇ ਸ਼ੌਂਕ ਪੂਰੇ ਕਰਨੇ, ਮੈਂ ਆਨੰਦ ਲਿਆ ਬਸ, ਜੰਮੇ ਹੀ ਆਨੰਦ ਲੈਣ ਨੂੰ।
ਭੱਜ ਭੱਜ ਭੱਜ
ਆਨੰਦ ਲੈਣੇ ਪੁੱਤਰ, ਕਿੱਲ ਮਾਰਨਾ। ਚੱਲ ਚਲਾ ਫਿਰ, ਲਗਾਮ ਤੇ ਖਿੱਚ ਰੀ, ਖਿੱਚ।
ਭੱਜ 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 ਭੱਜ। ਵਾਹ ਮੰਮੀ
ਹਟ ਕਾਲ
ਅਲਾ ਆਪਾਂ ਉਹ ਕਾਲਾ ਕਰੋ ਦੋਨੋਂ, ਠੀਕ ਹੈ?
ਜੰਮੇ ਹੀ ਆਨੰਦ ਲੈਣ ਨੂੰ, ਇਹਦੇ ਆਨੰਦ ਹੀ ਲੈਣੇ ਆ। ਕੀ ਲੈਣੇ ਬੱਗਿਆ?
ਭੱਜ ਭੱਜ ਲੰਦ
ਐਨੂੰ ਐਨੂੰ ਪਰ ਐਨੂੰ ਐਨੂੰ ਬੰਬੀ ਨੂੰ।
ਓਏ।
ਉਹ ਲੈ ਅੱਛਾ ਵਿੱਚ ਖਿਲਾਰ ਮ- ਮੇਰੀ ਘੋੜੀ ਨਵਾਲ ਕੇ ਇੱਕੋ
ਨਹੀਂ ਨਹੀਂ, ਪਾਸੇ ਕਰ ਲੈਣੀ।
ਸ਼ਿਵਲਾ ਪੁੱਤ, ਤੈਨੂੰ ਨਹੀਂ ਪਤਾ ਆਉਣ ਜਾਣਾ, ਇਹ ਬਾਂਦਰ ਆ, ਤੂੰ ਤੇ ਸਿਆਣੀ ਆ।
ਨਹੀਂ, ਆਪਾਂ ਜਿੱਧਰ ਨੂੰ ਕਹੋਗੇ ਉੱਧਰ ਨੂੰ ਜਾਣਾ, ਠੀਕ ਹੈ?
ਹੈਂ? ਤੇ ਤੂੰ ਗਲਤ ਮੋੜੀ ਜਾਏਂਗਾ, ਲੱਤਾਂ ਹੀ ਖਾਏਗਾ।
ਨਹੀਂ।
ਹੂੰ ਤੇਰਾ ਨਹੀਂ ਕਸੂਰ, ਤੂੰ ਬਸ ਕੰਨ ਹੀ ਤਾਂ ਕਰਨੇ ਆ, ਠੀਕ ਹੈ?
ਠੀਕ।
ਬੁਰਸ਼ ਕਰ ਲਿਆ ਕਰ ਚਵਲਾ ਕਿਤੇ।
ਚੇਤਾ ਭੁੱਲ ਗਿਆ। ਚੱਲ ਚਲ।
ਚੇਤਾ ਭੁੱਲ ਗਿਆ। ਕਹਿਣ ਜਾਣਾ ਵਾ
ਇਹ ਉਧਰ ਨੂੰ ਚੱਲ।
ਤੇ ਉਧਰ ਨੂੰ ਜਾਂ ਤੇ ਉਹਨੂੰ ਮੋੜ ਫਿਰ,
ਓ ਬੱਗੂ, ਛੇਤੀ ਆਵਾਂਗੇ।
ਮੋੜ ਐ ਨੂੰ ਇੱਧਰ ਵੇਖ। ਇਹ ਸ- ਸੱਜਾ ਬੰਨਾ ਖਿੱਚ, ਸੱਜੀ ਲਗਾਮ ਖਿੱਚ ਤੇ ਸੱਜੀ। ਹਾਂ ਆਵੇ ਮੁੜ ਗਈ ਕਿ ਨਹੀਂ? ਐ ਚਪਲਾ ਹੀ ਪੈਣ ਵਾਲੀ ਤੇਰਾ। ਹਟ ਕਾਲ ਹਟ।
ਓਏ ਟਿੰਗਲਿੰਗ ਲਿੰਗ।
ਲੋ ਪੁੱਤ, ਮੈਨੂੰ ਡਰ ਆਉਂਦਾ ਕਿ ਸੱਟ ਨਾ ਲਵਾਣੇ ਚਵਲਾ, ਅੱਗੇ ਨੱਕ ਬੜਾ ਤਿੱਖਾ, ਮੁੜਕਾ ਇਹਨਾਂ ਨੂੰ ਰਹਿਣ ਦੇ।
ਨਹੀਂ ਨਹੀਂ, ਆ ਲੈ ਬੈਲੋ ਬੈਲੋ ਅੱਗੇ।
ਆਓ ਜੀ ਪਿਆਰਿਓ, ਪਹੁੰਚ ਗਿਆ ਜੀ ਮੋਟਰ ਤੇ। ਤੇ ਮਿਸਤਰੀਆਂ ਕੰਮ ਫੁੱਲ ਹੀ ਖਿੱਚਿਆ, ਇਹਨੂੰ ਕਹਿੰਦੇ ਫੁੱਲ। ਉਹ ਕੰਮ ਖਿੱਚਿਆ ਪਿਆ, ਵੇਖ ਸਕਦੇ ਤੁਸੀਂ ਬਾਹਰੋਂ ਲੁੱਕ ਫੁੱਲ ਘੈਂਟ ਨਿਕਲ ਕੇ ਆ ਗਈ ਆ ਜੀ। ਤੇ ਮਹਾਰਾਜ ਕਿਰਪਾ ਕਰਨ ਛੇਤੀ ਛੇਤੀ ਲੈਂਟਰ ਪਵੇ ਹੁਣ। ਆ ਜੀ ਐਂਟਰੈਂਸ ਆਪਣੀ, ਇੱਥੋਂ ਆਇਆ ਕਰਨਗੇ, ਇੱਥੇ ਗੇਟ ਲੱਗੂਗਾ। ਉਹ ਜਿੰਨੀ ਵੀ ਪੈਲੀ ਆ, ਆ ਕਿੱਲਾ ਪੈਲੀ ਆ, ਆ ਮੈਂ ਫੁਕਰੀਆਂ ਫਾਕਰੀਆਂ ਲੋਕਾਂ ਵਾਂਗੂ ਹੀ ਮਾਰ ਦੇਣੀ ਆ ਕਿ ਸਾਡੇ ਕੋਲ ਪੱਚੀ ਕਿੱਲੇ ਪੈਲੀ ਆ ਜੀ, ਇੱਦਾਂ ਵਾ ਉੱਦਾਂ ਵਾ। ਕਿੱਲਾ ਪੈਲੀ ਦਾ ਆਉਂਦਾ ਸੀ, ਠੀਕ ਆ, ਸੇਵਾ 'ਚ ਲਾਤਾ ਜੇ, ਨਹੀਂ ਤੇ ਲੋਕੀ ਮਰ ਜਾਂਦੇ ਆ ਬੰਨਿਆਂ ਪਿੱਛੇ ਦੀ। ਵੇਖਿਆ ਨਾ ਕਿ ਕਦੀ ਕਿਸੇ ਦੇ ਗੋਲੀਆਂ ਚੱਲ ਗਈਆਂ, ਕਦੀ ਕਿਸੇ ਦੇ, ਕਿਸੇ ਨੇ ਬੰਨਾ ਵੱਢ ਲਿਆ ਕੋਈ, ਹਨਾ। ਤੇ ਬਾਕੀ ਕੋਈ ਚੱਕਰ ਨਹੀਂ ਹੈਗਾ, ਜਦੋਂ ਮੇਰੇ ਘਰ ਦੇ ਮੇਰੇ ਨਾਲ ਆ ਤੇ ਤੁਸੀਂ ਪਿਆਰ ਕਰਨ ਵਾਲੇ ਜੋ ਨਾਲ ਜੇ, ਫਿਰ ਗੱਲ ਹੀ ਨਹੀਂ ਕੋਈ, ਹਨਾ। ਤੇ ਬਾਕੀ ਇਹ ਵੀ ਲੋਕ ਕਹਿਣਗੇ ਇੱਥੋਂ ਇਹ ਅਕੈਡਮੀ ਬਣਾਈ ਜਾਣ ਡਿਆ, ਇੱਥੋਂ ਇਹ ਪਲੇਅਰ ਤਿਆਰ ਹੋਣਗੇ। ਕਰਕੇ ਦੱਸੂਗਾ, ਜੱਟ ਦਾ ਪੁੱਤ ਨਾ ਆਖਿਓ ਕਿ ਕਿਸੇ ਨੇ ਕੋਈ ਕੰਮ ਸਟਾਰਟ ਕੀਤਾ ਤੇ ਸਿਰੇ ਨਹੀਂ ਚੜਾਇਆ। ਮੈਂ ਗੱਲ ਇੱਕ ਠੋਕ ਕੇ ਕਹਿਣਾ ਕਿ ਜੱਟ ਦਾ ਪੁੱਤ ਨਾ ਆਖਿਓ ਜੇ ਇੱਥੋਂ ਦਾ ਕੱਲਾ ਕੱਲਾ ਬੱਚਾ ਵੀ, ਕੱਲਾ ਕੱਲਾ ਬੱਚਾ ਇੱਥੋਂ ਦਾ ਜੇ ਇੰਟਰਨੈਸ਼ਨਲ ਗੇਮ ਨਾ ਖੇਡੂ ਕੋਈ, ਤਾਂ ਦੱਸਿਓ, ਠੀਕ ਆ। ਇਹ ਮਿਹਨਤ ਹੈ, ਮੇਰੇ ਅੰਦਰ ਅੱਗ ਆ, ਇਹ ਹੰਕਾਰ ਨਹੀਂ ਹੈ ਕੋਈ ਕਿ ਐਵੇਂ ਹੀ ਫੋੜ ਹੀ ਆ, ਇਹ ਫੁਕਰਬਾਜੀ ਆ, ਇਹੋ ਜਿਹਾ ਕੰਮ ਨਹੀਂ ਹੈਗਾ। ਤੁਸੀਂ ਸਮਝ ਹੀ ਨਹੀਂ ਸਕਦੇ ਯਾਰ ਜੇ ਜਿਸ ਲੈਵਲ ਦੀ ਮੈਂ ਗੱਲ ਕਰਦਾ ਪਿਆ ਨਾ ਕਿ ਦੁਨੀਆ ਹਿਲਾਉਣੀ ਆ ਬਸ ਇੱਕ ਵਾਰੀ, ਬਸ ਉਹੀ ਕੰਮ ਕਰਨਾ ਵਾ। ਸੋ ਤੁਸੀਂ ਸਾਥ ਦਿੰਦੇ ਰਹੋ ਸਾਰੇ ਵੀਰ, ਤੁਸੀਂ ਨਾ ਪਿੱਛੇ ਹਟਿਓ, ਮੈਂ ਪਿੱਛੇ ਨਹੀਂ ਹਟਦਾ। ਇਹ ਮੈਂ ਦੋ ਚਾਰ ਗੱਲਾਂ ਕਹਿਣੀਆਂ ਜੋ ਮੇਰੇ ਮਨ 'ਚ ਚੱਲਦੀਆਂ ਰਹਿੰਦੀਆਂ। ਤੁਸੀਂ ਸਾਥ ਨਹੀਂ ਛੱਡਣਾ। ਜੇ ਮੈਂ ਗਲਤ ਵੀ ਹੋਊਂਗਾ ਨਾ, ਲੋਕ ਮੈਨੂੰ ਗਲਤ ਸਾਬਤ ਕਰ ਦੇਣਗੇ, ਹਨਾ, ਤੇ ਮੈਂ ਆਪਣਾ ਸਿਰ ਵੀ ਲੁਹਾਉਣ ਨੂੰ ਤਿਆਰ ਆ। ਸਾਡੇ ਗੁਰੂਆਂ ਸਾਡੇ ਲਈ ਸਿਰ ਦਿੱਤੇ ਸੀ ਨਾ, ਆਪਣੇ ਦੇਸ਼ ਲਈ ਸਿਰ ਦਿੱਤੇ ਸੀ, ਹਨਾ, ਤੇ ਮੈਂ ਵੀ ਸਿਰ ਦੇਣ ਲਈ ਤਿਆਰ ਆ। ਜੇ ਕੋਈ ਮੈਨੂੰ ਗਲਤ ਸਾਬਤ ਕਰ ਜੂਗਾ ਕਿ ਤੂੰ ਇੱਦਾਂ ਉੱਦਾਂ ਢੀਂਗ ਫਲਾਣ ਆ, ਸਿਰ ਦੇ ਦਾਂਗੇ। ਹੋਰ ਦੱਸੋ, ਹੋਰ ਪੰਜਾਬ ਲਈ ਕੀ ਕਰੀਏ, ਤੁਸੀਂ ਦੱਸੋ, ਠੀਕ ਆ। ਇਹ ਕੋਈ ਫੁਕਰਬਾਜ਼ੀ ਨੇ, ਕੋਈ ਕੁਛ ਨਹੀਂ ਆ, ਇਹ ਮੇਰੀ ਮਿਹਨਤ ਆ। ਮੈਂ ਆਪਣਾ ਕੰਮ ਛੱਡ ਕੇ, ਇਹ ਜਿਹੜੀ ਮੇਰੀ ਉਮਰ ਆ, ਮੇਰਾ ਆਪਣਾ ਕੁਛ ਕਰਨ ਲਈ ਆ, ਠੀਕ ਆ। ਆਪਣਾ ਕੰਮ ਛੱਡ ਕੇ ਕਿਸੇ ਲਈ ਟਾਈਮ ਕੱਢਣ ਡਿਆ ਜੀ। ਕਿਹਨਾਂ ਲਈ ਕੱਢਣ ਡਿਆ? ਕਿਹਨਾਂ ਲਈ ਕੱਢਣ ਡਿਆ? ਤੁਹਾਡੇ ਲਈ ਕੱਢਣ ਡਿਆ, ਜਿਹੜੇ ਬੱਚੇ ਵੀਡੀਓ ਵੇਖਣ ਡਏ ਆ। ਤੁਸੀਂ ਮੇਰਾ ਸੁਪਨਾ ਪੂਰਾ ਕਰਨਾ ਵਾ, ਮੈਂ ਆਪਣੇ ਚਾਅ ਤੁਹਾਡੇ ਕਰਕੇ ਮਾੜੇ। ਤੇ ਮਿਹਨਤਾਂ ਮਾਰਨੀਆਂ ਵਾ, ਠੀਕ ਆ, ਦਿਨ ਰਾਤ ਇੱਕ ਕਰਨਾ ਵਾ। ਇਹ ਨਹੀਂ ਦੋ ਦਿਨ ਛੱਡ ਕੇ ਵੀ ਛੁੱਟੀ ਮਾਰ ਲਈ, ਇੱਦਾਂ ਇੱਦਾਂ ਨਹੀਂ ਕੁਛ ਵੀ ਹੋਣਾ। ਛੁੱਟੀ ਵਾਲੇ ਕੰਮ ਕੈਂਸਲ ਹੀ ਕਰਨਾ ਪੈਣਾ। ਸੋ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਨਾ, ਫਿਰ ਜ਼ਿਆਦਾ ਤੁਹਾਨੂੰ ਗੱਲਾਂ ਸੁਣਾਊਂਗਾ, ਤੁਸੀਂ ਬੋਰ ਹੋਵੋਗੇ। ਇਹ ਜੋ ਮੇਰੇ ਮਨ 'ਚ ਗੱਲਾਂ ਸੀ ਕਿ ਇਹ ਕੰਮ ਕਰਨਾ ਤੇ ਬਸ ਕਰਨਾ ਵਾ, ਕਰਨਾ ਬਸ ਕਰਨਾ, ਕਰਨਾ ਕਰਨਾ ਕਰਨਾ, ਦਿਮਾਗ 'ਚ ਤੁਹਾਡੇ ਚੱਲੀ ਆ ਮਿਹਨਤ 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 ਮਿਹਨਤ। ਕੋਈ ਤੁਹਾਨੂੰ ਕੁੜੀ ਚਿੜੀ ਦਾ ਖਿਆਲ ਨਾ ਆਏ, ਕੋਈ ਕੁਛ ਨਾ ਆਏ, ਬਸ ਮਿਹਨਤ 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 ਮਿਹਨਤ। ਇੱਕ ਰੱਬ ਦਾ ਨਾਮ ਵਾਹਿਗੁਰੂ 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 ਵਾਹਿਗੁਰੂ, ਬਸ ਇਹੋ ਤੁਸੀਂ ਚਲਾ ਕੇ ਰੱਖਣਾ ਵਾ ਤੇ ਭਰਾ ਤੁਹਾਡਾ ਤੁਹਾਡੇ ਨਾਲ ਆ ਹਮੇਸ਼ਾ ਲਈ। ਆਹ ਵੇਖੋ, ਆਹ ਸਾਰੀ ਆਪਣੀ ਜਿੰਮ ਆ ਜੀ। ਇਹ ਇਹ ਪੰਜਾਹ ਫੁੱਟ ਲੰਬੀ ਤੇ ਪੱਚੀ ਫੁੱਟ ਚੌੜੀ ਇਹ ਜਿੰਮ ਹੈ। ਇਹਦੇ ਉੱਤੇ ਤੁਹਾਡੇ ਲਈ ਰਹਿਣ ਲਈ ਰਿਹਾਇਸ਼ ਲਈ ਬਣੂਗਾ, ਠੀਕ ਆ। ਆਹ ਤੁਸੀਂ ਵੇਖ ਸਕਦੇ ਅਗਲੇ ਪਾਸੇ। ਚੜ੍ਹਦੀ ਕਲਾ ਚ ਰਹੋ ਮੇਰੇ ਵੀਰ। ਬਾਕੀ coach ਵੇਖੋ ਕਿੱਥੇ ਚੜ੍ਹ ਗਿਆ ਜੇ। ਓਏ ਮੌਂਕੀ, ਤੂੰ ਟਿਕਾਣੇ ਲੱਭਦਾ ਰਿਹਾ ਕਰ ਉੱਚੇ ਉੱਚੇ। ਕੀ ਗੱਲ ਆ? ਕੁਛ ਵੀ ਨਹੀਂ? ਠੀਕ ਆ। ਲਓ ਜੀ, ਚੱਲਣ ਲੱਗ ਪਿਆ ਵਰਕਆਊਟ ਫੁੱਲ ਜੋਰਾਂ ਸ਼ੋਰਾਂ ਨਾਲ। ਬੰਦਾ ਪੈਂਚਰ ਹੋ ਗਿਆ। ਉਹ ਕੀ ਗੱਲ ਮਿਲਿਆ ਲੰਗੜਾਉਣ ਡਿਆ? ਵਾਰ ਮੈਂ ਭੌਂਡਿਆ ਜੀ, ਵੇਖੋ। ਤਗੜੇ ਨੇ। ਇੱਕ ਵਾਰੀ ਸਾਹਮਣਾ ਪਹਿਲਾਂ ਵੀਹ ਵਾਰੀ ਪੈਰ ਘੁਮਾਓ ਆਪਣਾ ਜਿਹੜਾ ਸੱਜਾ ਪੈਰ ਗੋਲ ਗੋਲ ਇਹਨੂੰ, ਕਿਉਂਕਿ ਸਿਆਲ ਆ, ਗਿੱਟੇ ਗੋਡੇ ਗਰਮ ਕਰਨੇ ਜ਼ਿਆਦਾ ਜ਼ਰੂਰੀ ਆ। ਹਾਂ, ਵੀਹ ਵਾਰ ਇਸ ਤਰ੍ਹਾਂ ਚੱਲਣ ਤੋਂ। ਹਾਂ,
ਪੈਰ ਤੇਰਾ ਹਿੱਲਣ ਨਹੀਂ ਡਿਆ ਕੰਡਿਆ। ਹਿਲਾ ਚੰਗੀ ਤਰ੍ਹਾਂ, ਗਾਂਹ ਨੂੰ ਕਰਕੇ ਆਉ। ਟੁੱਟਾ ਆ? ਚੰਗੀ ਤਰ੍ਹਾਂ ਕਰ।
ਪੁੱਛ ਪੁੱਛ ਚਗੇ ਦਾਦੀ ਚਕੇਗਾ ਨਹੀਂ।
ਉਧਰ ਵੇਖੋ।
ਪਿੱਛੇ ਨੂੰ ਖਿੱਚੋ ਇਹਨਾਂ ਨੂੰ ਚੱਜ ਨਾਲ, ਪਟਾਕੇ ਪਾਉਣੇ ਚੋਂ ਚੱਜ ਨਾਲ। ਸੇਮ ਦੂਜੀ।
ਕਿੱਥੋਂ ਆਏ ਵੀਰ ਜੀ ਤੁਸੀਂ? ਕਿੱਥੋਂ ਆਏ ਜੇ? ਨਗਰ ਕੀਰਤਨ ਵੇਖ ਲਿਆ ਅੱਜ?
ਹਾਂਜੀ ਵੀਰ ਜੀ, ਨਗਰ ਕੀਰਤਨ ਵੇਖ ਕੇ ਨਾਲ ਡਿਊਟੀ ਤੇ ਹਜੇ ਬਹੁਤ
ਕਿੰਨਾ ਕੁ ਲੰਗਰ ਖਾਧਾ ਜੇ? ਲੰਗਰ
ਉਧਰੋਂ ਬੈਕ ਸਪ੍ਰਿੰਟ ਜੇ।
ਹਿਸਾਬ ਨਾਲ ਹੀ ਖਾਧਾ ਮੈਂ ਵੀ।
ਗੋ, ਖਿੱਚ।
ਸ਼ਾਮ ਮੁੰਡਿਆ।
ਵੈਰੀ ਗੁੱਡ, ਖਿੱਚ ਗਏ, ਖਿੱਚ ਦੋ। ਖੱਬਾ ਹੱਥ ਥੱਲੇ ਲਾ ਲਓ, ਖੱਬਾ ਬੈਕ ਹੋ ਜਾਓ ਨਾਲ ਹੀ, ਖਿੱਚ ਦੋ।
ਜੱਗੀ ਜੀ ਹੋ ਯਾਰ, ਪੰਜਾਹ ਡੰਡ ਮਾਰਨੇ ਕੱਲੇ ਕੱਲੇ ਬੱਚੇ ਨੇ।
ਚੱਲ ਚੱਲ, ਮਾਰ ਮਾਰ, ਡੰਡ ਮਾਰ ਮਾਰ।
ਚੱਲਣ ਦੋ, ਚੱਲਣ ਦੋ। ਲਓ ਜੀ, ਡੇਢ ਸੌ ਡੰਡ ਹੋ ਗਿਆ, ਇੱਕ ਸੈੱਟ ਹੋਰ ਮਾਰ ਦਈਏ, ਦੋ ਸੌ ਕਰ ਦਈਏ ਪੂਰੇ। ਹਾਂ।
ਇੱਧਰ ਕਿੰਨੇ ਹੋਏ ਆ?
ਇਹ ਹੋ ਗਏ ਪੰਜਾਹ ਦੇ ਦੂਜਾ, ਅਸੀਂ ਤੀਜਾ ਸੈੱਟ ਲਾਉਣ ਲੱਗਾ।
ਦਮਨ।
ਕਿੰਨੇ ਹੋਏ ਟੋਟਲ ਦੱਸ।
ਤੇ ਡੇਢ ਸੌ ਹੈ, ਪੰਜਾਹ ਹੋ ਤੇ ਦੋ ਸੌ ਹੀ ਨਾ।
ਚੱਲ ਓਏ।
ਆ ਇਹ ਗੱਲ ਫੇਰ ਕੀ ਕਰਨਾ?
ਚੱਲਣ ਦੋ।
ਤੇ ਫੇਰ
ਫੇਰ ਪੱਟ ਤੇ ਥਾਪੀ, ਜ਼ੋਰ ਪੂਰਾ ਕਾਇਮ ਹੈ।
ਪੱਚੀ ਪੱਚੀ ਕਰਕੇ ਲਵਾਉਣੇ ਆ।
ਥੋੜਾ ਟਾਈਮ ਵੱਧ ਲੱਗ ਜੂ, ਕੀ ਹੋ ਜੂਗਾ? ਥੋੜਾ ਟਾਈਮ ਵੱਧ ਲੱਗ ਜੂਗਾ। ਇਹ ਹੈ ਕਿ ਰੈਪ ਜ਼ਿਆਦਾ ਆਉਣਗੇ, ਮਸਲ ਜ਼ਿਆਦਾ ਟੁੱਟੂਗਾ। ਇਦਾਂ ਹੀ ਹੈ ਨਾ? ਸਵਾਦ ਲੈਣਾ ਚੀਜ਼ ਦਾ, ਫੀਲ ਕਰਨਾ। Very good. ਮੰਗੇ ਦੀ ਕੁੜੀ ਜਾਂਦੀ ਸ਼ੂਕਦੀ ਓਏ, ਉਹ ਹੀ ਜਾਂਦੀ।
ਹਾਂ, ਰੁਕਣਾ ਨਹੀਂ ਚਾਹੀਦਾ।
ਬੱਗਾ ਬੱਗਾ, ਸ਼ਾਵਾ ਸ਼ਾਵਾ ਸ਼ਾ ਬੱਗੇ, ਛਾਲ ਮਾਰ, ਉੱਚੀ ਮਾਰ।
ਚੱਲ, ਹੱਸਣਾ ਨਹੀਂ ਆ।
ਚੱਲ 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 ਬੱਗੇ, ਸ਼ਾਵਾ ਸ਼ਾਵਾ ਬੱਗੇ, ਸ਼ਾਵਾ ਸ਼ਾਵਾ ਬੱਗੇ ਬੱਗੇ, ਚੱਲ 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 ਚੱਲ।
ਹਾਏ ਓਏ, ਹਾਏ ਓਏ।
ਵੇ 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 ਬੱਗੇ ਵਾਲ, ਸ਼ਾਵਾ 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 ਸ਼ਾਵਾ।
ਪਹਿਲਾਂ ਦੱਸ ਹੋਇਆ ਕਿ ਕੀ ਆਂਦੇ ਆ?
ਕੁਛ ਨੀ ਗੱਲਾਂ ਭਲਾ ਗੱਲਾਂ ਤੇ ਲਾ ਮੈਂ ਤੈਨੂੰ।
ਨਹੀਂ ਨਹੀਂ, ਉਹ ਗੱਲਾਂ ਚ ਲਾਉਣ ਡੇ ਆ।
ਉਹ ਜੋ ਲਾਉਂਦੇ ਹੁਣ ਮਿਹਨਤ ਲਾਉਂਦੇ, ਚੱਲ ਲਾ ਲਾ, ਗੱਲਾਂ ਚ ਨਾ ਲਾ ਆਹ।
ਤੂੰ ਗੱਲਾਂ।
ਚੱਲ ਚੱਲ ਪੁੱਤ ਚੱਲ, ਸ਼ਾਵਾ ਸ਼ਾਵਾ, ਤਕੜਾ।
ਚੱਲ ਬੱਗੇ, ਸ਼ਾਵਾ ਬੱਗੇ। ਹੌਸਲੇ ਆ। ਚੱਲ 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 ਸ਼ਾ ਬੱਗੇ, ਸ਼ਾਵਾ, ਰੁਕਣਾ ਨਹੀਂ, ਰੁਕਣਾ ਨਹੀਂ, ਭਾਈ ਲੰਮੇ ਪਈ ਜਾ।
ਕਿੱਦਾਂ ਲੱਗਾ ਵਰਕਆਊਟ ਅੱਜ?
ਵਧੀਆ।
ਹੈਂ?
ਹਾਂਜੀ।
ਇਹ ਜਿਹੜੀਆਂ ਤੁਹਾਨੂੰ ਮੈਂ ਅੱਜ
ਵਧੀਆ, ਕਿੰਨਾ ਕੁ ਲੱਗਾ? ਪੂਰਾ ਸਿਰਾ। ਕੀ ਕੀ ਲਾਇਆ ਪਹਿਲਾਂ ਦੱਸ।
ਪੈਂਟਾਂ ਦੌੜ ਤੇ ਡੰਡ ਡੱਡੂ ਛੱਪੇ ਜਿਹੜੇ ਹੁੰਦੇ ਆ, ਡੰਡ ਮਾਰਨ ਨਾਲ।
ਹਾਂ, ਹਾਂਜੀ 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 ਸਰ।
ਤੇ ਹੋਰ ਕੱਲੇ ਡੰਡ। ਕੱਲੇ ਡੰਡ, ਕੱਲੇ ਡੰਡ ਇੱਕ।
ਹੋਰ?
ਹੋਰ ਬਸ।
ਸਿਹਤ ਬਾਰੇ ਦੱਸ ਆਪਣੀ, ਕੀ ਵਿਚਾਰ ਹੈ?
ਸਿਹਤ ਵਧੀਆ।
ਕਾਇਮ ਹੈ ਪੂਰਾ?
ਹਮ।
ਮਿੱਟੀ ਤੇ ਨਹੀਂ ਖਾਧੀ ਅੱਜ?
ਨਹੀਂ, ਖਾ ਹਟ ਗਈਆਂ ਹੁਣ।
ਹਟ ਗਿਆ।
ਕਰਦੇ ਆ ਵਲੋਗ ਦੀ ਐਂਡਿੰਗ। ਤੇ ਗੱਲ ਸੁਣ, ਘਰ ਜਾ ਕੇ ਨਹਾਲਾ ਤੇ ਗੀਜ਼ਰ 'ਚ ਪਾਣੀ ਨਾ ਮਕਾਰੀ, ਮੇਰੇ ਜੋਗਾ ਛੱਡ ਦੀ, ਠੀਕ ਆ? ਕਿੱਡੇ ਸਟicker ਲਾਏ ਮੱਥੇ ਤੇ। ਚੜ੍ਹਦੀ ਕਲਾ। ਲਓ ਜੀ, ਛੁੱਟੀ ਕਰਤੀ ਬੱਚਿਆਂ ਨੂੰ ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ, ਰੋਜ਼ ਹੀ ਮਿਲਣਾ ਵੈਸੇ ਤੇ, ਨਵੀਂ ਵੀਡੀਓ 'ਚ ਮਿਲਦੇ ਤੁਹਾਨੂੰ।
ਚੜ੍ਹਦੀ ਕਲਾ।
ਚੜ੍ਹਦੀ ਕਲਾ। ਜੇ ਵੀਡੀਓ ਪਸੰਦ ਆਈ, ਲਾਈਕ ਕਰ ਲਓ, ਚੈਨਲ ਕਰ ਸਬਸਕ੍ਰਾਈਬ, ਨਹੀਂ ਆਈ ਤੇ ਤਾਂ ਵੀ ਕਰ ਲਓ। ਚਲੋ ਮਿਲਦੇ ਆ, ਬਾਏ ਬਾਏ।